ਮੰਡੀ ਗੋਬਿੰਦਗੜ੍ਹ ਲੋਹਾ ਨਗਰੀ ਵਿੱਚ ਲੋਕਾਂ ਵੱਲੋਂ ਮਾਸ ਦਾ ਟਰੱਕ ਫੜਿਆ ਗਿਆ ਹੈ। ਇਸ ਮਾਮਲੇ 'ਚ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ, ਸੁਣਵਾਈ ਨਾ ਹੋਣ ਤੇ ਗਊ ਭਗਤਾਂ, ਸ਼ਿਵ ਸੈਨਿਕਾਂ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਜਾਮ ਲਾ ਦਿੱਤਾ ਗਿਆ ਅਤੇ
ਵੀ ਚਲਾਵਾਂਗੇ ਤੇ ਗਊਆਂ ਨੂੰ ਟਰੱਕਾਂ ਵਿੱਚੋਂ ਕੱਢ ਕੇ ਟਰੱਕਾਂ ਨੂੰ ਅੱਗ ਲਗਾਈ ਜਾਊਗੀ ਤੇ ਹੋ ਸਕਦਾ ਹੈ ਕਿ ਉਹ ਟਰੱਕ ਡਰਾਈਵਰ ਤੇ ਉਹਦੇ ਨਾਲ ਕੋਈ ਵੀ ਹੋਊਗਾ।
ਇਹ ਗਊ ਰੱਖਿਆ ਵਾ- ਕਰਾਂਗੇ ਅਸੀਂ। ਗਊ ਰੱਖਿਆ ਕੀ ਕਰਨੀ ਹੈ? ਗਊ ਹੱਤਿਆ ਹੋ ਰਹੀ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਤੋਂ ਵੱਢ ਕੇ ਦਿੱਲੀ ਹੋਰ ਪਾਸੇ ਸਾਰੇ ਪਾਸੇ ਜਾਂਦੀ ਹੈ। ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੰਡੀ ਗੋਬਿੰਦਗੜ੍ਹ ਲੋਹਾ ਨਗਰੀ ਵਿੱਚ ਲੋਕਾਂ ਵੱਲੋਂ ਮਾਸ ਦਾ ਟਰੱਕ ਫੜਿਆ ਗਿਆ ਹੈ। ਇਸ ਮਾਮਲੇ 'ਚ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ, ਸੁਣਵਾਈ ਨਾ ਹੋਣ ਤੇ ਗਊ ਭਗਤਾਂ, ਸ਼ਿਵ ਸੈਨਿਕਾਂ ਵੱਲੋਂ ਦਿੱਲੀ ਅੰਮ੍ਰਿਤਸਰ ਹਾਈਵੇ ਤੇ ਜਾਮ ਲਾ ਦਿੱਤਾ ਗਿਆ ਅਤੇ ਧਰਨਾ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗਊ ਭਗਤਾਂ ਵੱਲੋਂ ਮੰਡੀ ਗੋਬਿੰਦਗੜ੍ਹ ਥਾਣੇ ਦੇ ਸਟਾਫ ਨੂੰ ਬਰਖਾਸਤ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਗਊ ਰੱਖਿਆ ਦਲ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਦੀ ਅਗਵਾਈ ਵਿੱਚ ਸ੍ਰੀ ਹਿੰਦੂ ਤਖਤ ਅਤੇ ਗਊ ਰੱਖਿਆ ਦਲ ਵੱਲੋਂ ਸਾਂਝੇ ਆਪਰੇਸ਼ਨ ਤਹਿਤ ਉਹਨਾਂ ਦਾ ਕਹਿਣਾ ਕਿ ਗਊ ਮਾਸ ਨਾਲ ਭਰੇ ਜੰਮੂ ਕਸ਼ਮੀਰ ਦੇ ਟਰੱਕ ਨੂੰ ਮੰਡੀ ਗੋਬਿੰਦਗੜ੍ਹ ਡੀ ਮਾਰਟ ਨੇੜੇ ਫੜਿਆ ਹੈ। ਇਸ ਵਿੱਚ ਤਕਰੀਬਨ ਪੰਜ ਟਨ ਦੇ ਕਰੀਬ ਗਊ ਮਾਸ ਹੈ। ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ, ਪਰ ਦੋ ਘੰਟੇ ਤੱਕ ਸੁਣਵਾਈ ਨਾ ਹੋਣ ਤੇ ਉਹਨਾਂ ਵੱਲੋਂ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ ਗਿਆ ਹੈ। ਇਸ ਮੌਕੇ ਉਹਨਾਂ ਨਾਲ ਪੰਜਾਬ ਪ੍ਰਧਾਨ ਨਿਕਸਨ ਕੁਮਾਰ, ਚੇਅਰਮੈਨ ਰਾਜਨ ਦੱਤ, ਸ਼ਿਵ ਸੈਨਾ ਪੰਜਾਬ ਦੇ ਰਜੇਸ਼ ਸ਼ਰਮਾ, ਪੰਡਤ ਰਿਸ਼ੀ ਦੇਵ ਸ਼ਾਸਤਰੀ, ਮੰਗਤ ਸਿੰਗਲਾ ਤੇ ਹੋਰ ਮੈਂਬਰ ਮੌਜੂਦ ਸਨ।
ਹਾਂਜੀ, ਇਹ ਅੱਜ ਧਰਨਾ ਕਿਸ ਬੇਸ ਤੇ ਲੱਗ ਰਿਹਾ ਜੀ ਮੰਡੀ ਗੋਬਿੰਦਗੜ੍ਹ 'ਚ?
ਤੁਹਾਨੂੰ ਪਤਾ ਹੋਊਗਾ ਜੀ, ਇਹ ਗਊ ਮਾਸ ਫੜਿਆ ਗਿਆ ਗੋਬਿੰਦਗੜ੍ਹ ਜੀ ਸਵੇਰੇ ਛੇ ਸਾਢੇ ਛੇ ਵਜੇ।
ਅੱਛਾ ਜੀ।
ਪਹਿਲਾਂ ਖੰਨੇ ਫੜਿਆ, ਫਿਰ ਲੁਧਿਆਣੇ ਫੜਿਆ, ਸਾਹਨੇ ਫੜਿਆ। ਪਰ ਸਰਕਾਰਾਂ ਇੰਨੀ ਨਿਕੰਮੀ ਹੋ ਚੁੱਕੀ ਪੰਜਾਬ ਦੀ ਕਿ ਸਾਨੂੰ ਖੁਦ ਗਊ ਰਕਸ਼ਾ ਵਾਲਿਆਂ ਨੂੰ ਇਹ ਕਦਮ ਚੁੱਕਣੇ ਪੈਂਦੇ ਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ। ਸਵੇਰ ਦੇ ਐਸਐਸਓ ਸਾਹਿਬ ਨੂੰ ਪੰਜਾਹ ਫੋਨ ਕਰ ਚੁੱਕੇ ਆ, ਉਹਨਾਂ ਕੋਈ ਫੋਨ ਨਹੀਂ ਚੁੱਕਿਆ। ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ। ਕੋਈ ਗੱਡੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਗੱਡੀ ਵਾਲੇ ਨੇ ਗੱਡੀ ਚੜ੍ਹਨ ਦੀ ਕੋਸ਼ਿਸ਼ ਕੀਤੀ ਗੱਡੀ ਉੱਪਰ, ਸਾਡੇ ਉੱਪਰ, ਸਾਡੇ ਬੰਦਿਆਂ ਉੱਪਰ। ਸਰਕਾਰਾਂ ਨੂੰ ਇਹ ਬੇਨਤੀ ਹੈ ਕਿ ਆਹ ਜਾਗ ਜੋ, ਸਨਾਤਨੀ ਜਾਗ ਗਏ, ਹੁਣ ਤੁਸੀਂ ਜਾਗ ਜੋ। ਠੀਕ ਹੈ ਜੀ, ਵੋਟਾਂ ਲਿਆ ਕੇ ਤੁਹਾਨੂੰ ਸਰਕਾਰ ਬਣਾਈ ਹੈ, ਵੋਟਾਂ ਮੰਗਣ ਲੱਗੇ ਤੁਸੀਂ। ਸਰਕਾਰ ਨੇ ਹੱਥ ਜੋੜੇ ਸੀ ਸਾਡੇ ਕਿ ਗਊ ਰੱਖਿਆ ਕਰਾਂਗੇ ਅਸੀਂ। ਗਊ ਰੱਖਿਆ ਕੀ ਕਰਨੀ ਹੈ? ਗਊ ਹੱਤਿਆ ਹੋ ਰਹੀ ਹੈ ਪੰਜਾਬ ਦੇ ਵਿੱਚ ਵੀ। ਪੰਜਾਬ ਤੋਂ ਵੱਢ ਕੇ ਦਿੱਲੀ ਹੋਰ ਪਾਸੇ ਸਾਰੇ ਪਾਸੇ ਜਾਂਦੀ ਹੈ। ਸਰਕਾਰ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਬਣਦੀ ਕਾਰਵਾਈ ਕੀਤੀ ਜਾਵੇ ਲੋਕਾਂ ਦੇ ਉੱਪਰ। ਜੈ ਸ਼੍ਰੀ ਰਾਮ ਜੀ।
ਹੁਣ ਤੱਕ ਤੁਹਾਡੀ ਮੰਗ ਕੀ ਹੈ? ਹੁਣ ਤੱਕ ਹੋਈ ਕਾਰਵਾਈ ਕੋਈ?
ਕਾਰਵਾਈ ਕੋਈ ਨਹੀਂ ਹੋਈ, ਤਾਂ ਹੀ ਤਾਂ ਪ੍ਰਦਰਸ਼ਨ ਜਾਮ ਲਾਇਆ ਹੋਇਆ ਜੀ ਚੋਰ ਤੇ ਸੀ। ਪ੍ਰਸ਼ਾਸਨ ਦਾ ਕੋਈ ਬੜਾ ਅਫਸਰ ਨਹੀਂ ਪਹੁੰਚਿਆ ਹਜੇ ਤੱਕ ਇੱਥੇ, ਨਾ ਪੁੱਛਣ ਆਇਆ। ਤਿੰਨ ਤਿੰਨ ਘੰਟੇ ਤੱਕ ਐਸਐਚਓ ਨਹੀਂ ਆਇਆ ਉੱਥੇ ਥਾਣੇ ਤੋਂ ਨਿਕਲਿਆ, ਕੋਈ ਮੁੰਸ਼ੀ ਆਇਆ ਨਾ ਕੋਈ ਹੌਲਦਾਰ ਆਇਆ। ਪਰ ਇੰਨਾ ਬੁਰਾ ਹਾਲ ਹੋ ਗਿਆ ਪੰਜਾਬ ਸਰਕਾਰ ਦੇ ਹੁੰਦੇ ਹੁੰਦੇ ਆ ਗਊ ਮਾਸ ਫੜਿਆ ਗਿਆ ਜਾਂ ਕੋਈ ਪੂਰਾ ਟਰੱਕ ਭਰਿਆ ਗਿਆ ਜੀ, ਟਰੱਕ ਟਰੱਕ ਫੜਿਆ ਗਿਆ ਇਹ।
ਇਹ ਕਿੱਥੇ ਤੋਂ ਆਏ ਜੀ, ਕਿੱਥੇ ਜਾ ਰਹੇ ਸੀ, ਪਤਾ ਹੋਵੇ?
ਇਹ ਬਿਲਟੀ ਉੱਪਰ ਦਿੱਲੀ ਤੋਂ ਆ ਰਹੇ, ਅੱਗੇ ਜਾ ਰਿਹਾ, ਬਾਕੀ ਉਹ ਪ੍ਰਸ਼ਾਸਨ ਦੇਖ ਰਿਹਾ ਜੀ, ਕਾਰਵਾਈ ਕਰ ਰਿਹਾ। ਉਹ ਬਿਲਟੀ ਦੇਤੀ, ਪਰ ਦੋ ਬੰਦੇ ਫੜ ਕੇ ਬਿਠਾਤੇ ਪ੍ਰਸ਼ਾਸਨ।
ਅੱਛਾ, ਕੋਈ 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 ਬਿਲਟੀ ਤੇ ਕੋਈ ਐਡਰੈਸ ਵਗੈਰਾ?
ਬਿੱਲ ਸਾਰੇ ਨਕਲੀ ਹੁੰਦੇ ਆ ਜੀ, ਮੈਂ ਦੱਸ ਦਿੰਦਾ ਜੀ, ਪਹਿਲੇ ਗੱਡੀ ਫੜੀ ਗਈ, ਬਿੱਲ ਸਾਰੇ ਦੋ ਨੰਬਰ ਦੇ ਹੁੰਦੇ ਆ ਰਹੇ। ਪਰ ਚੱਕਰ ਇਹ ਹੈ ਕਿ ਦਿੱਲੀੋਂ ਗੱਡੀ ਤੁਰੀ ਹੈ ਜੀ, ਪੰਜਾਬ ਪਹੁੰਚ ਚੁੱਕੀ ਹੈ। ਜੇ ਆਰਡੀਐਕਸ ਹੁੰਦਾ, ਕੋਈ ਹਥਿਆਰ ਹੁੰਦਾ, ਕੀ ਹੁੰਦਾ? ਪੰਜਾਬ ਦਾ ਹਾਲ ਕੀ ਹੁੰਦਾ? ਇਹ ਸਰਕਾਰ ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ
ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦਾ ਮਾਹੌਲ ਫੇਰ ਉੱਨੀ ਸੌ ਪਚਾਸੀ ਵਾਲਾ ਹੋਵੇ। ਇਹ ਹਾਲਾਤ ਹੋ ਚੁੱਕੇ ਆ ਪੰਜਾਬ ਦੇ ਵਿੱਚ ਕਿ ਗਊ ਮਾਤਾ ਵੱਢੀ ਜਾ ਰਹੀ ਹੈ। ਅਸੀਂ ਸਾਰੇ ਸਨਾਤਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਇਕਜੁੱਟ ਹੋ ਜਾਓ ਵੀਰੇ, ਇਹ ਚੀਜ਼ ਰੋਕ ਲਓ, ਇਕੱਠੇ ਹੋਵੋ। ਜੈ ਸ਼੍ਰੀ ਰਾਮ ਜੀ।
ਪੰਜਾਬ ਸਰਕਾਰ ਪੰਜਾਬ ਸਰਕਾਰ।
ਮੁਰਦਾਬਾਦ, ਮੁਰਦਾਬਾਦ। ਭਾਈ ਪਿੱਛੇ ਹੋ ਕਰੋ।
ਉਹ ਅੱਜ ਦਾ ਪਤਾ ਹੈ ਕਿ ਗਊ ਮਾਸ ਦਿੱਲੀ ਤੋਂ ਲਿਆ ਕੇ ਜੰਮੂ ਵੱਲ ਭੇਜਿਆ ਜਾ ਰਿਹਾ ਸੀ ਤੇ ਕੁਝ ਸਮਾਜ ਸੇਵੀ ਸੰਸਥਾਵਾਂ ਵੱਲੋਂ ਫੜਿਆ ਗਿਆ। ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਹਾਂ ਕਿ ਅੱਜ ਤਾਂ ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਪਰ ਨੱਥ ਪਾਈ ਜਾਵੇ, ਵਰਨਾ ਅਸੀਂ ਸਾਰੇ ਸੰਗਠਨ, ਸਾਰੇ ਹਿੰਦੂ ਸਮਾਜ ਇਕੱਠਾ ਹੋ ਕੇ ਫਿਰ ਇਹ ਸਾਰੀ ਕਮਾਨ ਆਪਣੇ ਹੱਥ ਵਿੱਚ ਲਵਾਂਗੇ ਤੇ ਗਊਆਂ ਨੂੰ ਟਰੱਕਾਂ ਵਿੱਚੋਂ ਕੱਢ ਕੇ ਟਰੱਕਾਂ ਨੂੰ ਅੱਗ ਲਗਾਈ ਜਾਊਗੀ ਤੇ ਹੋ ਸਕਦਾ ਹੈ ਕਿ ਉਹ ਟਰੱਕ ਡਰਾਈਵਰ ਤੇ ਉਹਦੇ ਨਾਲ ਕੋਈ ਵੀ ਹੋਊਗਾ, ਉਹਦੇ ਵੀ ਪੁਰਜੇ ਪੁਰਜੇ ਕਰਾਂਗੇ। ਇਹ ਸਰਕਾਰ ਨੂੰ ਚੇਤਾਵਨੀ ਹੈ ਵੀ ਇਹ ਨਾ ਹੋਵੇ ਕੱਲੋਂ ਅਸੀਂ ਪੂਰੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਈਏ, ਇਸ ਤੋਂ ਪਹਿਲਾਂ ਕਿ ਉਹ ਆਪਣੇ ਹੋਸ਼ ਵਿੱਚ ਆ ਜਾਣ ਤੇ ਇਹ ਜਿਹੜੀ ਗਊ ਮਾਸ ਹੱਤਿਆ ਜੋ ਵੀ ਹੋ ਰਹੀ ਹੈ, ਇਸ ਨੂੰ ਬੰਦ ਕੀਤਾ ਜਾਵੇ।